देख पहले उनको साथ पा देगा उसको चला के दे।
OTP ਨਹੀਂ, OTP ਨਹੀਂ। ਇੱਕ ਰੁਪਏ ਤੂੰ ਟਾਕਲਾ।
हमने नहीं कुछ लेना देना, ना उससे लेना ना इससे लेना। ਆ ਜਾ ਓਏ, ਬੜਾ ਫੜਾ ਸਾਈ ਜੀ।
ਉਹਨੂੰ ਛੱਡ ਯਾਰ, ਕਿੰਨੇ ਦੀ ਆ?
ਆ ਤਾਂ ਦੇਣੀਆਂ ਕਿੰਨੇ ਦੀਆਂ ਨੇ? ਇੱਧਰ ਹੋ ਸਿੱਧਾ ਮੇਰੇ ਨਾਲ।
ਮੰਗਿਆ
ਉਹ ਜਾਨ ਨਹੀਂ ਪ੍ਰਾਣ ਨਹੀਂ, ਹੁਣ ਦੇਖ ਦੇਗਾ ਤੂੰ।
ਬਾਈ ਤੈਨੂੰ
ਓਏ 18 ਦੀਆਂ ਨਹੀਂ ਵਿਕਦੀਆਂ ਇਹ।
ਆ ਛਾਂਟਵੀਆਂ ਪੱਠਾ ਫੜਦਾ ਦੋ।
ਕਿੰਨੀਆਂ ਕੁ ਛਾਂਟਵੀਆਂ ਨੇ?
ਅੱਛਾ ਤਾਂ ਨਹੀਂ ਮਾਤਾ ਜੀ,
ਜਾਂ ਦੂਜੇ ਰੋਟ ਪਾਲਾ ਚ ਹੈਗੀਆਂ ਪਾਲਾ ਵਿੱਚ।
ਉਹ ਨਹੀਂ ਪੈਂਦੀਆਂ ਯਾਰ, ਤੇਰੇ ਸਾਡੇ ਮਤਲਬ ਦੀਆਂ ਨੇ ਉਹ।
ਉਹ ਤੂੰ ਉਹਨੂੰ ਪਿੱਛੇ ਕਰ ਯਾਰ। ਜਿਹੜੇ ਮਤਲਬ ਦੀ ਇਹ ਪਾਉਂਦੇ ਆ।
ਕਾ ਫੜਦਾ ਬਾਈ, ਕਾ ਫੜਦਾ।
ਹਾਂ, ਇਹਦਾ ਮਤਲਬ ਇਹ ਦੋਨੇ ਚੰਗੀਆਂ, ਬਾਕੀ ਸਾਰੀਆਂ ਮਾੜੀਆਂ।
ਉਹ ਬਾਈ ਬਾਤ ਸੁਣ ਮੇਰੀ, ਇਹਦੇ ਮਤਲਬ ਦਾ ਮਾਲ ਨਹੀਂ, ਜੋ ਇਹਦੇ ਮਤਲਬ ਦਾ ਮਾਲ ਉਹ ਦੇਣੀਆਂ ਨੇ ਦੇਈ, ਨਹੀਂ ਤੇਰੀ ਮਰਜ਼ੀ। ਇੱਕ ਸੱਠ ਤੇ ਵੇੜਾ ਕੋਈ ਗੱਲ ਨਹੀਂ, ਇੱਕ ਸੱਠ ਤੇ ਮੈਨੂੰ ਫੜ ਪੱਠਾ ਦੇਣੀਆਂ ਨੇ ਦੋ। ਇਹ ਕਾਰ ਹੋਗੀ
ਆ
ਮੈਂ ਪਾਈਆਂ ਜੇ
ਕਾਲੀ।
ਆ ਕਾਲੀ ਹੈਗੀ
ਆ ਖੜੀ ਐ ਖੀਰੀਆਂ ਮੇਮਣੇ ਨੇ।
ਖੜੀਆਂ
ਆ, ਦੋਨੇ ਹੈਗੀ।
ਇਹਨੂੰ ਦੇਈ ਨਾ ਦੇਈ, ਮਰਜ਼ੀ ਤੇਰੀ ਆ, ਹੁਣ ਮੇਰੀ ਨੀ। ਐਡੀਆਂ ਮੇਮਾਂ ਵੀ ਹੈ ਨਹੀਂ।
ਹਾਂ, ਸਹੀ ਗੱਲ ਆ।
ਪੂਰੀਆਂ 14,000 ਦੀਆਂ ਹੋ ਗਈਆਂ, ਬਸ ਚੁੱਪ ਕਰ ਜਾ, ਬਸ।
ਚੱਕ ਦੇ ਠੀਕ ਆ, ਹੋਰ ਉਹ ਠੀਕ ਆ।
ਨਾ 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 ਨਾ, ਇਹ ਗੱਲ ਨਾ ਕਰ ਸਾਡੇ ਨਾਲ। ਹੋਰ ਵੀ ਵੇਚਾਂਗੇ ਸੌਦਾ, ਬੰਦਾ ਬਣ, ਹੋਰ ਵੀ ਵੇਚਾਂਗੇ ਸੌਦਾ। ਨਾ ਨਾ ਨਾ, ਸੌਦਾ ਇੱਥੇ ਵੇਚਾਂਗੇ ਹੋਰ, ਪੂਰੀ ਵੇਚੂ ਮੈਂ।
ਔਰ ਉਹ ਫਟਾ ਹੁਣ ਮਾਰੀ ਜਾਂਦਾ
ਨਾ, ਇਹ ਕੰਮ ਨਹੀਂ ਨਾ।
ਪਹਿਲਾਂ ਇਹਦਾ ਲਿਮਿਟ, ਫਿਰ ਹੋਰ ਦਾ ਲਿਮਿਟ ਦੇ ਯਾਰ।
ਜਾ ਮੇਰੇ ਵਾਲੇ ਕੋਈ ਗੱਲ ਹੈ?
ਬੰਦਾ ਬਣੀ ਕਰ।
ਕਿਹੜੀਆਂ ਦਾ ਹੋ ਰਿਹਾ?
ਆਹ ਦੋ ਦੀ।
ਕਿੰਨੇ ਦੀਆਂ ਪਾਉਣਾ, ਕਿੰਨੇ ਦੀਆਂ ਹੁਣ?
ਆਹ ਦੋ।
ਆ ਲੈ ਫੜ।
ਐ ਕਰ, ਪੂਰੀਆਂ 15 ਦੀਆਂ ਨਿਬੇੜ ਬਸ।
ਉਹ ਨਹੀਂ ਰਾਜੂ, ਮਾਰ
ਨਾ, ਪੂਰੀਆਂ 15 ਦੀਆਂ, ਪੂਰੀਆਂ 15 ਦੀਆਂ, ਇੱਥੇ ਨਹੀਂ ਸਾਡੀ ਕੋਈ ਨਾ।
ਬਸ ਹੋ ਗਿਆ 15 ਦੀਆਂ। ਦੇ ਪੈਸੇ ਯਾਰ, ਤੂੰ ਪੈਸੇ ਦੇ। ਮਾਰੂੰਗਾ, ਮਾਰੀ ਜਾਣਾ ਪਕਾਈ।
ਫੜ ਕੱਢ ਪੱਠਾ, ਕੱਢ ਪੱਠਾ
ਬਸ ਹੋਰ ਨਹੀਂ, ਹੋਰ ਨਹੀਂ ਪਾਉਣੇ, ਪੈਸੇ ਦੇ ਯਾਰ।
ਲਓ ਜੀ, ਰਾਜੂ ਤੇ ਖਾਨ ਨੇ ਕਰਾਤਾ ਸੌਦਾ।
ਨਹੀਂ ਪੈਂਦੀ, ਮਾਰ ਮਰਦਾ ਹੈ।
ਮਾਰੀ ਜਾਣਾ ਪਕਾਈ ਭਰਾ। ਨਹੀਂ ਪੈਂਦੀ ਓਏ।
ਬਸ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ ਯਾਰ, ਆ ਹੋ ਗਿਆ, ਫੜ।
ਲਿਖਾਈ ਆਪੋ ਆਪਣੀ ਉਹਨਾਂ ਦੇ, ਆਪੋ ਆਪਣੀ ਆ। ਬਸ ਲੈ ਜਾ।
ਨਾ ਹੁਣ ਨਹੀਂ ਮੋੜਨਾ, ਹੁਣ ਨਹੀਂ ਮੋੜਨਾ।
ਆ ਮੈਂ ਭਕਾਈ ਕਰੀ ਜਾਂਦਾ ਤੂੰ ਮੈਂ
ਆਹ ਸੌਦਾ ਦਾ ਬੱਕਰੀ ਪੱਠਾਂ ਦਾ ਹੋਇਆ ਬਈ 15,000 ਦਾ।
1 ਰੁਪਿਆ ਨਹੀਂ ਦੇਣਾ।
ਲਿਖਾਈ ਵੀ ਆਪੋ ਆਪਣੀ ਹੈ। ਹੋਰ
ਉਹ ਗੱਡੀ ਤੋਂ ਆਇਆ ਬੰਦਾ, ਉਹ
ਜਿਵੇਂ ਹੁਣ ਘਰੇ
ਲੈ ਪੈਸੇ ਲੂਗਾ।
1 ਰੁਪਿਆ ਨਹੀਂ ਦੇਣਾ ਓਏ।
ਐਡੀਆਂ ਪਈਆਂ ਹਬੋਰ ਤੇ ਬੰਦਿਆਂ ਨੂੰ।
ਦਿੰਦੇ ਹੀ ਨਹੀਂ। ਹਾਂ, ਪੈਸੇ ਵੀ ਨਹੀਂ ਦਿੰਦੇ, ਪੱਠਾ ਵੀ ਨਹੀਂ ਦਿੰਦੇ, ਜਾ ਲੈ ਕੇ।
ਨਾ ਚੱਲ ਕੱਢ ਬਾਰੇ।
ਪੈਸੇ ਵੀ ਨਹੀਂ ਦਿੰਦੇ, ਚੱਲ ਲੈ ਜਾ।
ਤੂੰ ਪੈਸੇ ਤਾਂ ਕਿਉਂ ਨਹੀਂ ਦੇਣੇ ਇਹਦੇ? ਦੇਵਾਂਗੇ।
ਜੇ ਐ ਕਰੂਗਾ ਤਾਂ ਫਿਰ ਐਂ ਕਰਨਾ ਪਊਗਾ।
ਵਧੀਆ ਵਧੀਆ ਬਾਈ, ਬੰਦ ਕਰ ਲੈ ਕੈਮਰਾ। ਹਾਂ ਹਾਂ
ਕਿਆ ਬਾਤ
ਲੈ ਜਾ।
ਹਾਂ, ਆ ਗਿਆ।
ਹੋਰ ਪਾਉਣਾ ਸੁਨੱਖੀ ਪੱਠੇ ਨਾ ਚ।
ਠੀਕ ਪਵਾ ਦਿੰਦਾ ਫਿਰ।
ਉਹ ਵੀ ਬਈ ਹੋਰ ਬਾਈ
ਓਏ ਉਹ ਨਹੀਂ ਪੈਂਦੀਆਂ, ਆਹ ਪੱਠ ਪਊਗੀ, ਆਹ ਪਊਗੀ, ਆਹ ਸੁਨੱਖੀ ਹੈ, ਆਹ ਹੈ ਚੀਜ਼ ਸਭ ਪਿੰਡੇ ਦੀ ਹੈ, ਮਲੇਮ ਹੈ, ਚੌਕਣੀ ਹੈ, ਉਹ ਟਾਣ ਪਿੰਡੇ ਦੀ ਨੇ ਅੱਗੇ ਤਰੇਉਤੀਦਾਰ ਨਹੀਂ ਹੈਗੀਆਂ,
ਲਓ ਜੀ, ਇੱਕ ਪੱਠ ਦਾ ਸੌਦਾ ਹੋਰ ਕਰਾਉਣ ਲੱਗਿਆ
ਹੈਲੋ।
ਇਹ ਤਰੇਉਤੀ ਤੇਰੇ ਚ ਹੈਗੀ ਹੈ।
ਰਾਜੂ।
ਹਾਂ
ਹਾਂ, ਵੇਚਤੀਆਂ ਤੇਰੀਆਂ ਤੇਥੋਂ ਪੁੱਛਦੇ ਆ ਨਾ ਮੈਂ ਲਵਾਂ ਲੈ ਲੈਂਦੇ ਤਾਂ ਜਦ ਤੈਨੂੰ ਜ਼ਬਾਨ ਹੈ, 1 ਰੁਪਈਆ ਨੀ ਤੇਥੋਂ ਲੈਂਦੇ।
ਹਾਂ, ਮੈਂ ਗਿਆ ਬੱਤ ਬਾਜ਼ਾਰ ਚ।
ਖਾਣ ਨੂੰ ਦੇਈ ਕੁਛ ਨਾ ਦੇਈ, ਆਪਾਂ ਨੂੰ ਕੀ ਮਤਲਬ ਹੈ। ਆ ਹੋਰ ਪਾਉਣਾ ਉਹਨਾਂ ਨੂੰ ਕਹਿ ਕੇ, ਚਾਹੇ ਕੋਈ ਭਾਈ ਹੋਰ ਲੈ ਲੇ।
ਹਾਂ ਬਾਈ, ਹੈਗਾ ਕੋਈ ਚਾਹਵਾਨ ਇਹਦਾ?
ਹਾਂ, ਪੱਟ ਚੰਗੀ ਹੈ, ਕੰਨਾਂ ਕੁੰਨਾਂ ਦੀ
ਆ ਦੋਨੇ
ਭੈਣਾਂ ਭੈਣਾਂ ਨੇ ਯਾਰ ਅੱਜ ਉਹ ਆ ਡੱਬੀ ਤੇ
ਸੁਨੱਖੀ ਹੈ।
ਉਹੀ ਲਊਗਾ।
ਭੈਣਾਂ ਭੈਣਾਂ ਨੇ ਉਹ ਕਰ ਲਈਆਂ।
ਆ ਦੋਨੇ ਭੈਣਾਂ ਭੈਣਾਂ ਨਹੀਂ ਆ।
ਚਲੋ ਤਾਂ ਭੈਣਾ ਹੋਣ ਨਾ ਹੋਣ।
ਉਹਦੇ ਕਿੰਨੇ ਲੱਖ ਰੁਪਈਆ?
ਹੈ?
ਉਹਦਾ ਕਿੰਨੇ ਲੱਖ ਰੁਪਈਆ?
ਉਹਨਾਂ ਦਾ 20,000 ਚੂਰੀ ਦਾ ਬਈ।
ਨਾ, ਉਹਦਾ ਕੱਲੀ ਦਾ ਕਿੰਨੇ ਲੱਖ ਆ?
ਇਹਦਾ ਕਾਲੀ ਦਾ।
ਕਾਲੀ ਦਾ ਦੱਸ।
ਇਹਦਾ 10,000 ਰੁਪਈਆ।
ਰਾਜੂ ਨੇ ਹੱਥ ਫੇਰਤਾ।
ਨਹੀਂ ਮਾਲ ਰੱਖਦਾ।
4500 ਦੀ ਦੇ ਯਾਰ।
ਜੇ ਤੇਰੇ ਢਿੱਡ ਤੇ ਹੱਥ ਫੇਰਿਆ, ਤੂੰ ਕਈ ਲੱਖ ਦਾ ਹੋ ਜਾਏਗਾ। ਮੈਂ ਕਹਿੰਦਾ ਜੋ ਦਿਨ ਨਹਾਉਂਦੇ ਨਹੀਂ, ਧੋਂਦੇ ਨਹੀਂ, ਖੁਰਕ ਪਈ ਪਈ ਆ ਪੱਠਾ ਸਾਲਾ। ਜਿਹੋ ਜਿਹਾ ਆਪ ਉਹੋ ਜਿਹਾ ਡੰਗਰ ਲਿਆ। ਕੋਈ ਚੱਜ ਦਾ ਲੈ ਤਾਂ ਆਉਂਦਾ,
ਠੀਕ ਆ, ਸਿੱਟਾ ਕਰਨਾ ਵਿੱਚ ਲੱਗੂ ਪਤਾ।
ਲੱਖ ਰੁਪਏ ਦੀ ਗੱਲ ਹੈ, ਮੇਜਰ ਰੱਖਦਾ ਨਹੀਂ।
ਕੋਈ ਚੱਜ ਦਾ ਲੈ। ਐਡਾ ਮੇਲਾ ਲੱਗਿਆ, ਕੁਛ ਦੇਖਣ ਨੂੰ ਤਾਂ ਹੁੰਦਾ ਉਰੇ ਤੇਰੇ ਕੋਲੇ।
ਲੈ ਲਈ ਲਿਆ ਮੇਜਰਾ ਇੱਕ ਇਹ ਆ ਦੇ।
ਓਏ ਕੀ ਇਹਦਾ ਇਹੋ ਜਿਹੇ ਕਾਸੇ ਵਾਲੀ ਆ,
ਨਾ ਮੇਜਰ ਨੂੰ ਦਵਾ ਦੇਣਾ
ਯਾਰ ਮੇਜਰ ਕੋਲੇ ਜੇ ਇਹ ਮੈਨੂੰ ਦਵਾ ਦੇ, ਮੇਜਰ ਨੂੰ 10 ਦਵਾ ਦੇ, ਜਿਹੜੇ ਪਾਸ ਅੱਖੀ ਨਾਲ ਹੋਰ ਪਾ ਦੇ 5 500 ਹਜ਼ਾਰ ਹਜ਼ਾਰ ਪਾ ਦੇ, ਗੂਗਲ ਤੇ ਇਹ ਗੱਡੀ ਕਿੰਨੀ ਚੱਲੀਏ, ਮੈਨੂੰ ਦਵਾ ਦੇ।
ਇਹੋ ਜਿਹੇ ਕਾਸੇ ਵਾਲੀ, ਇਹੋ ਜਿਹੇ ਕਾਸੇ ਵਾਲੀ ਆ।
ਉਹਨੇ ਹੈ ਹੀ ਨਹੀਂ ਤਾਂ ਲਿਆਉਂਦਾ ਹੈ।
ਮੇਜਰ ਉਹ ਏਰੀਏ ਚੋਂ ਆਮ ਮਿਲਦੀਆਂ ਨੇ ਪੱਠਾਂ ਮੇਜਰ ਕਿੰਨੇ।
ਚੱਲ ਆ ਜਾ, ਹੱਕ ਗੱਡੀ।
ਗੱਡੀ ਨਹੀਂ ਇੱਥੇ ਯਾਰ, ਗੱਡੀ
ਕਿਉਂ?
ਆ ਜੇ ਇੱਕ ਹੋਰ ਦੇਖ ਲਓ ਇੱਥੇ ਹੀ।
ਦਾ ਟਾਈਮ ਕਿੱਥੇ ਆਪਣੇ ਕੋਲੇ।
ਹੋਰ ਕੀ ਆ?
ਓਏ ਆ ਜਾ ਬਾਈ।
ਤੇਰਾ ਤਾਂ ਗੱਡੀਆਂ ਵਾਲਿਆਂ ਤੋਂ ਵੀ ਭੈੜਾ, ਕੁੜਤਾ ਪਜਾਮੇ ਦਾ ਰੰਗ ਦੇਖ ਕੇ ਐਂ ਲੱਗਦਾ ਜਿਵੇਂ।
ਓਏ ਇੱਕ ਪੱਠ ਹੋਰ ਦੇਖ ਲੈ ਪ੍ਰਕਾਸ਼ ਓਏ।
ਗੱਡੀ ਵਾਲਾ, ਗੱਡੀ ਵਾਲਾ ਦੇ ਹੀ ਹੁੰਦੇ ਨੇ।
ਬਾਹਲੇ ਕੱਬੇ ਰੰਗ ਪਾਉਣ ਲੱਗਾ, ਗਰਮੀ ਕਾਹਦੀ ਆ ਗਈ ਓਏ।
ਹਜੇ ਤਾਂ ਇਹਦਾ ਦੇਖੀ ਜਾਮਣੀ ਜੂਮਣੀ ਇਹ ਬਹੁਤ ਕੁਝ ਕਰਕੇ ਆਊਗਾ ਹਜੇ ਤਾਂ ਇਹ।
ਉਹ ਟਮਾਟਰ ਹੀ ਖਾਣੇ ਨੇ।
ਠੀਕ ਕਰੀ।
ਬਸ ਉੱਪਰ ਲੈ।
ਮੰਨ ਗੱਲ।
ਨੌ ਦੀ ਤੈਨੂੰ ਕਹਿੰਦਾ।
ਨਹੀਂ ਪੈਂਦੀ।
ਲਿਖਾਈ ਲੈ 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 ਤਾਂ ਕੋਈ।
ਲੈ ਕੇ ਤਾਂ ਨਹੀਂ ਭਾਜਦੇ ਲਗਾਨ ਜਾਂ ਲਿਖਾਈਏ ਕਰਾ ਦਾਂਗੇ ਜਾਂ।
ਚੱਲ ਲਿਖਾਈ ਕਰਾ ਦੂੰ।
ਨਹੀਂ ਨਹੀਂ, ਉਹ ਫੇਰ ਨਹੀਂ, ਉਹ ਨਹੀਂ ਯਾਰ, ਉਹ ਨਹੀਂ ਨਹੀਂ,
ਬਸ ਠੀਕ ਆ ਫਿਰ ਹੁਣ। ਉਹ ਠੀਕ ਆ।
ਅਜੇ ਵੀ ਫਰਕ ਆ ਫਿਰ ਤੈਨੂੰ।
ਉਹ ਨਹੀਂ। ਮੈਂ ਯਾਰ ਫੇਰ ਹੋਰ ਕੀ ਫਾਇਦਾ ਮੈਨੂੰ ਕਿ ਮੈਂ ਤਾਂ ਨੌ ਗਿਆ ਤੁਸੀਂ ਉਹੀ ਗੱਲ ਹੈ।
ਤੈਨੂੰ 8000 ਪੂਰਾ ਮਿਲ ਰਿਹਾ ਹੁਣ।
ਜੇ 8.5 ਦੀ ਲੈਣੇ ਆ, ਲੈ ਜਾਓ, ਨਹੀਂ ਛੱਡ ਬਸ ਉਹ ਵੀ ਤੇਰੇ ਕਰਕੇ ਆ, ਬਸ ਆਮ ਤੇਰੇ ਕਰਕੇ 8.5 ਦੀ ਤੇ ਜਾ ਬਸ।
ਨਹੀਂ, ਲਿਖਾਈ ਕਰਾ ਦਾਂਗੇ।
ਨਾ ਨਾ, ਲਿਖਾਈ ਲੁਖਾਈ ਨਹੀਂ, 8.5 ਦੀ ਕਹਿ ਤੈਨੂੰ, ਲਿਖਾਈ ਆਪੋ ਦੀ ਕਰਾਉ।
ਗੱਲ ਆ ਯਾਰ।
ਲਿਖਾਈ ਆਪੋ ਦੀ ਤੈਨੂੰ ਕਹਿ ਤਾ ਮੈਂ
ਚਲੋ 8.5 ਦੇ लेंगे,
ਤੇ
ਤੇਰਾ ਮਾਨ ਕਰ।
लिखा है आप
ਲਿਖਾਈ ਤੇਰੀ ਆ, ਲਿਖਾਈ
ਹੈਂ?
तेरे, लिखा तेरी, लिखा है आपकी, 8.5 दे देंगे, लिखा है आपकी हमारे।
ਤੇਰੀ ਆ, ਲਿਖਾਈ ਤੇਰੀ ਆ, ਲਿਖਾਈ ਤੇਰੀ ਆ, ਲਿਖਾਈ ਤੇਰੀ ਆ।
ਤੇ 100 ਰੁਪਏ ਨਾਲ ਤੂੰ ਤਾਂ ਲਾਉਣੀ ਦੀਗਾ 100 ਤਾਂ।
ਚੱਲ ਐਂ ਕਰ ਲੈ ਫਿਰ, ਕਿੰਨਾ ਕੁ ਫਰਕ ਆ, 100 ਦਾ ਫਰਕ ਆ ਯਾਰ, ਕਿਉਂ ਐਵੇਂ?
100 ਤਾਂ ਤੂੰ ਲਾਉਣੀ ਦੀ, 100 ਉਹਦਾ ਲੱਗ ਜੂਗਾ।
ਹੋਰ ਦੱਸ।
ਲਓ ਜੀ,
ਬਣਾ ਵੀਡੀਓ ਕਰਾ।
ਹੋਰ ਲੈ ਲਈ ਪ੍ਰਕਾਸ਼ ਚੌਹਾਨ ਨੇ।
जबरदस्त क्वालिटीमध्ये 4 महिने तुम्ही हायवे असेल तर तुम्ही चव्हाण गोट फार्म कॉन्टॅक्ट करायचं, मी तुम्हाला चव्हाण गोट फार्म क्वालिटी पाहू शकता तुम्ही, शेतकरी किती पाहतात.
ਦੇਖੋ ਕਾਲੀ ਹੋ ਗਈ ਫਿਰ।